ਲਓ ਜੀ, ਇਹ ਚੌਂਕ ਦੇ ਵਿੱਚ ਦੇਖੋ, ਆਹ ਸਾਹਿਬਜ਼ਾਦੇ ਚੌਂਕ ਬਹੁਤ ਖਤਰਨਾਕ ਚੌਂਕ ਹੈ। ਇਹ ਐਂ ਕਿਵੇਂ ਪਲਟ ਕੇ ਇੱਧਰਲੇ ਪਾਸੇ ਕਿਵੇਂ ਵੱਜਿਆ ਯਾਰ? ਇਹ ਕਰਿਆ ਕਿਸੇ ਨੇ? ਇਹ ਤਾਂ ਅੱਜ ਦੀ ਘਟਨਾ ਹੈ, ਅੱਜ ਦੀ ਘਟਨਾ ਹੈ।
ਓ ਐਡਾ ਟਰਾਲਾ ਆਉਂਦਾ ਥੱਲੋਂ ਇਹ।
ਦੇਖੀ ਕਿ ਪਲਟਾਇਆ ਇਧਰੋਂ ਇੱਥੋਂ। ਉਹ ਪਿਆਰ ਦੇ ਨਾਲ ਹੀ ਲੈ ਗਿਆ। ਦੇਖੀ ਕੱਟੇ ਟਾਇਰ ਕਿਸੇ ਟੁੱਟਿਆ ਪਿਆ ਉਹ ਟੁੱਟਿਆ ਨਹੀਂ ਹੈਗਾ, ਸਟਿੱਪਣੀ ਟੰਗੀ ਹੋਈ ਆ ਉਹ। ਓਏ ਬੌਲਿਆ ਝਾਕ ਤਾਂ ਲੈ ਬੰਨੀ ਹੈ ਐ ਪਿਆ ਹੋਇਆ ਲੜ ਕਸੇ ਹੋਇਆ। ਉਹ ਪਿਆਰ ਦੇ ਨਾਲ ਹੈ। ਇੱਕ ਗੱਲ ਹੋਰ ਬਚ ਗਈ, ਬਚਤ ਕਿਵੇਂ ਰਹਿ ਗਈ? ਕੰਡਕਟਰ ਵਾਲੀ ਸਾਈਡ ਡਿੱਗਿਆ, ਬੰਦੇ ਵਾਲੀ ਸਾਈਡ ਦਾ ਜਿਹੜਾ ਡਰਾਈਵਰ ਨਹੀਂ, ਡਰਾਈਵਰ ਵਾਲਾ ਸਾਈਡ ਦਾ। ਹਾਂ, ਉਧਰੋਂ ਬਿੱਲੂ ਦੇਖ ਲਾ। ਉਹ ਬਿੱਲੂ ਨੂੰ ਕਹਾਂਗੇ ਯਾਰ ਅਸੀਂ ਅੱਗੋਂ ਉਹਦਾ ਨੰਬਰ ਲੈਣ ਲੱਗ ਗਏ। ਆ ਲੈ HR 62।
ਚੱਲ। ਥੋੜਾ ਦੀ।
ਇਹ ਅੱਜ ਸਵੇਰੇ ਪਲਟਿਆ ਹੈ?
ਖੜਾ ਖੜੀ ਪਲਟ ਗਿਆ ਜੀ।
ਕਿਵੇਂ?
ਹੈਡਰਾਂ ਦਾ ਜੈਕ ਟੁੱਟ ਗਿਆ ਜੀ, ਹੈਡਰਾਂ ਕੱਢ ਲਈ ਸੀ ਪਹਿਲਾਂ ਇਹਨੂੰ, ਦੁਬਾਰੋਂ ਫੇਰ ਪਲਟੀ ਖਾ ਗਿਆ।
ਹਾਂ, ਹੈਡਰ ਨਾਲ ਕੱਢਦੇ ਸੀ ਚੱਕ ਕੇ।
ਕੱਢਦੇ ਸੀ, ਹਾਂ।